ਸੋ ਸਫ਼ਰ ਕਰਦੇ ਕਰਦੇ ਆਪਾਂ ਸਮਰਾਲੇ ਆ ਗਏ ਆ ਜੀ। ਸਮਰਾਲੇ ਤੋਂ ਆਪਾਂ ਹੁਣ ਇੱਥੋਂ ਮੁੜ ਜਾਣਾ ਚੰਡੀਗੜ੍ਹ ਵਾਲੇ ਪਾਸੇ ਨੂੰ, ਠੀਕ ਹੈ ਜੀ। ਇਹ ਬਾਈਪਾਸ ਜਿਵੇਂ ਆਪਣੇ ਨਵੇਂ ਸ਼ਹਿਰ ਸਾਡੇ ਬਾਹਰੋਂ ਬਾਹਰ ਬਾਈਪਾਸ ਬਣਿਆ, ਸਮਰਾਲੇ ਤੋਂ ਬਾਹਰ ਬਾਹਰ ਇੱਦਾਂ ਹੀ ਬਾਈਪਾਸ ਬਣ ਗਿਆ। ਇੱਥੇ ਲਿਖਿਆ ਆ ਸਾਡਾ ਖਮਾਣੋ, ਸਾਡੇ ਮਿੱਤਰਾਂ ਦਾ ਸ਼ਹਿਰ, ਸਾਡੇ Punjab Taxi Operator Union register number 31 ਦੇ ਪੰਜਾਬ ਪ੍ਰਧਾਨ ਸਤਵੀਰ ਸਿੰਘ ਸੋਢੀ, ਸਰਾਓ ਟੂਰ ਐਂਡ travel Khamano. ਸੋ ਸੂਰਜ ਚੜ੍ਹ ਰਿਹਾ ਤੇ ਆਪਾਂ ਬਾਈਪਾਸ ਫੜ ਲਿਆ। ਇਹ ਪਿੱਛੋਂ ਰੋਡ ਆ ਰਿਹਾ ਲੁਧਿਆਣੇ ਤੋਂ ਤੇ ਅੱਗੇ ਜਾ ਰਿਹਾ ਹੈ ਉਹ ਸਾਹਮਣੇ ਖਮਾਣੋ, ਖਰੜ, ਚੰਡੀਗੜ੍ਹ, ਠੀਕ ਜੀ। ਤਾਂ ਸਫ਼ਰ ਸ਼ੁਰੂ ਆ। ਇਸੇ ਤਰ੍ਹਾਂ ਜਿਹੜੇ ਸ਼ਾਟ ਹੈ ਉਹ ਆਪਾਂ ਵਿੱਚ ਪਾਉਂਦੇ ਰਹਾਂਗੇ ਜੀ। ਸੋ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ ਜੀ। ਧੰਨਵਾਦ। ਆ ਹਰਿਓ ਕਲਾਂ ਮਿੱਤਰ ਆਪਣੇ ਇੱਕ ਇੱਥੇ ਜਿਹੜਾ ਦਿੱਲੀ ਅੰਦੋਲਨ ਦੇ ਵਿੱਚ ਬੜਾ ਬੰਦੇ ਨੇ ਸਾਥ ਦਿੱਤਾ ਸੀ। ਇਹਨਾਂ ਦੇ ਪੂਰੇ ਪਿੰਡ ਦਾ ਲੰਗਰ ਉੱਥੇ ਆਪਣੇ ਨਾਲ ਚੱਲਦਾ ਹੁੰਦਾ, ਸੇਵਾ ਕਰਦੇ ਸੀਗੇ ਲੰਗਰ 'ਚ। ਸੋ ਧੰਨਵਾਦ ਹੈ ਜੀ। ਮੋਹਰੇ ਬੌਂਦਲੀ ਵੀ ਆ ਗਈ। ਉਹ ਕਹਿੰਦੇ ਕਿੱਥੇ ਖੜੀ ਆ? ਬੌਂਦਲੀ ਖੜੀ ਆ। ਉਹ ਕਹਿੰਦੇ ਬੌਂਦਲੀ ਕਾਹਦੇ ਖੜੀ ਆ, ਬਹਿ ਜਾ। ਉਹ ਬੌਂਦਲੀ ਆ ਜੀ ਇਹ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ।